ਤੇ ਆਪਾਂ ਜਦੋਂ ਉੱਪਰਲੇ ਪਾਸੇ ਪਹਿਲੀ ਸਟੈਪ ਤੇ ਆ ਜਾਂਦੇ ਆ।
ਲਿਆ ਬੱਚੇ ਲਿਆ ਕੇ ਇੱਥੇ ਖਿਡਾ ਸਕਦੇ ਆ। ਆਹ ਆ ਇਹਦੀ ਟਾਈਮ ਟੇਬਲ, Montag ਤੋਂ Mittwoch। ਇੱਥੇ ਤਿੰਨ ਸੌ ਤੀਹ ਦੁਕਾਨਾਂ ਹੈ ਤੇ ਆਪ ਹੀ ਹਿਸਾਬ ਲਾ ਲਓ ਵੀ ਕਿਹੜੀ ਕਿਹੜੀ ਦੁਕਾਨ।
ਪੰਜ ਹਜ਼ਾਰ ਦੇ ਨੇੜੇ ਬੰਦਾ ਕੰਮ ਕਰਦਾ ਸੀਗਾ। ਤੇ ਇੱਥੋਂ ਆਪਾਂ ਦੇਖਦੇ ਹਾਂ ਕੋਈ ਨਾ ਕੋਈ ਸ਼ਰਟ ਜਾਂ ਟੀ-ਸ਼ਰਟ ਜੇ ਮਿਲ ਗਈ।
ਜਿਹੜਾ ਮਾਲਕ ਹੈ ਨਾ, ਉਹਦੇ ਨਾਂ ਪਿੱਛੇ ਵੀ ਵੈਸਟ ਲੱਗਦਾ ਹੈ।
ਦੋ ਤਿੰਨ ਹਜ਼ਾਰ ਤੋਂ ਉੱਤੇ ਗੱਡੀ ਪਾਰਕ ਪਲਾਟਸ ਲੱਗ ਜਾਂਦੀ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅਸੀਂ ਆ ਗਏ ਅੱਜ ਬਾਹਰ ਘੁੰਮਣ ਫਿਰਨ, ਨਿਆਣਿਆਂ ਨੂੰ ਲੈ ਕੇ ਆਉਣਾ ਸੀ, ਉਹਨਾਂ ਨੇ ਕੱਪੜੇ ਕੁੱਪੜੇ ਲੈਣੇ ਸੀਗੇ ਛੋਟੇ ਮੋਟੇ, ਤੇ ਅੱਜ ਆਏ ਅਸੀਂ ਬਾਹਰ ਸ਼ਾਪਿੰਗ ਸਿਟੀ ਵੈਸਟ ਸੂਦ ਜਿਹੜਾ ਇੱਧਰ ਹੈ। ਤੇ ਇਹ ਆ ਜਿੱਦਾਂ ਕਹਿ ਲਓ ਵੀ vosendorf ਵੱਲ, ਮਾਡਲਿੰਗ ਵੱਲ ਉੱਧਰ ਹੈ। ਤੇ ਅਸੀਂ ਚਲੋ ਅਸੀਂ ਕਿਹਾ ਚੱਲ ਨਿਆਣਿਆਂ ਨੂੰ ਬਾਹਰ ਲੈ ਜਾਣ, ਨਾਲੇ ਘੁਮਾ ਫਿਰਾ ਲਿਆਉਂਦੇ ਆ, ਨਾਲੇ ਮਾੜਾ ਜਿਹਾ ਤੋਰਾ ਫੇਰਾ ਹੋ ਜਾਊਗਾ। ਤੇ ਇਹਦਾ ਐਂਡ ਬਹੁਤ ਵੱਡਾ ਸਟੋਰ ਹੈ ਤੇ ਇਹਦੇ ਵਿੱਚ ਤਿੰਨ ਸੌ ਤੀਹ ਤੋਂ ਉੱਪਰ ਤਿੰਨ ਸੌ ਤੀਹ ਦੁਕਾਨਾਂ ਆ ਇਸ ਸਟੋਰ ਦੇ ਵਿੱਚ। ਆਹ ਆ store Westfield Shopping City Süd। ਤੇ ਇਹਦਾ ਵੈਸਟਫੀਲਡ ਦਾ ਮਤਲਬ ਇਹ ਆ ਵੀ ਜਿਹੜਾ ਮਾਲਕ ਹੈ ਨਾ, ਉਹਦੇ ਨਾਂ ਪਿੱਛੇ ਵੀ ਵੈਸਟ ਲੱਗਦਾ ਹੈ, ਠੀਕ ਹੈ ਜੀ। ਤੇ ਇਹ ਆ ਗੇਟ ਨੰਬਰ ਪੰਜ, ਅਸੀਂ ਹੁਣ ਪੰਜ ਨੰਬਰ ਗੇਟ ਤੋਂ ਇੰਟਰ, ਤੇ ਬਾਕੀ ਚੱਲਦੇ ਹੁਣ ਆਪਾਂ ਅੰਦਰ। ਤੇ ਇਹਦੇ ਜਿਹੜਾ ਮਾਲਕ ਹੈ ਉਹਦਾ ਨਾਂ ਪਿੱਛੇ ਵੈਸਟ ਲੱਗਦਾ ਆ, ਵੈਸਟ ਪਤਾ ਨਹੀਂ ਕੀ ਫੀਲਡ ਇੱਦਾਂ ਕੁਛ ਲੱਗਦਾ ਹੈ, ਤੇ ਇਸ ਕਰਕੇ ਉੱਥੇ ਵੈਸਟਫੀਲਡ ਲਿਖਿਆ ਹੈ। ਆਹ ਆ ਇਹਦੀ ਟਾਈਮ ਟੇਬਲ, Montag ਤੋਂ Mittwoch ਨੌ ਤੋਂ ਸੱਤ, Donnerstag Freitag ਆ ਜਾਂਦਾ ਨੌ ਤੋਂ ਅੱਠ, ਤੇ ਸ਼ਨੀਵਾਰ ਨੌ ਤੋਂ ਛੇ ਵਜੇ ਤੱਕ। ਤੇ ਆਪਾਂ ਚੱਲੇ ਹੁਣ ਅੰਦਰ। ਤੇ ਇੱਥੇ ਲੋਕਰ ਵੀ ਲੱਗੇ ਆ, ਜੇ ਕਿਸੇ ਨੇ ਜੈਕਟ ਜੁਕਟ ਲਾਉਣੀ ਹੋਵੇ ਜਾਂ ਕੱਪੜੇ ਬਾਹਰ ਰੱਖਣੇ ਹੋਣ ਤੇ ਉਹ ਬਾਹਰ ਵੀ ਰੱਖ ਸਕਦਾ ਹੈ। ਤੇ ਆਪਾਂ ਹੋ ਗਏ ਹੁਣ ਐਂਟਰ ਅੰਦਰ। ਹੁਣ ਆ ਜਾਓ ਅੱਗੇ ਵੇਖਦੇ ਆ ਚੱਲ ਕੇ ਵਧੀਆ ਵਧੀਆ ਸਟੋਰ ਤੇ ਵਧੀਆ ਵਧੀਆ ਦੁਕਾਨਾਂ। ਆਪਾਂ ਹੋ ਗਏ ਅੰਦਰ ਐਂਟਰ। ਇੱਥੇ ਆ ਗਈ ਜੀ ਘੜੀਆਂ ਦੀ ਦੁਕਾਨ, ਨਾਲ ਹੀ ਆ ਗਈ ਜੂਸ, ਆਈਸਕ੍ਰੀਮ ਸਾਰਿਆਂ ਦੀ ਦੁਕਾਨ। ਤੇ ਇੱਥੇ ਤਿੰਨ ਸੌ ਤੀਹ ਦੁਕਾਨਾਂ ਹੈ ਤੇ ਆਪ ਹੀ ਹਿਸਾਬ ਲਾ ਲਓ ਵੀ ਕਿਹੜੀ ਕਿਹੜੀ ਦੁਕਾਨ, ਮਤਲਬ ਹਰ ਤਰ੍ਹਾਂ ਦੀ ਹਰ ਪ੍ਰਕਾਰ ਦੀ ਇੱਥੇ ਦੁਕਾਨ ਹੈ, A to Z। ਕਮਾਲ ਦੇ ਬਹੁਤ ਬਹੁਤ ਸੋਹਣੇ ਤੇ ਵਧੀਆ ਸਟੋਰ ਨੇ ਇੱਥੇ। ਆਹ ਘੜੀਆਂ, ਘੜੀਆਂ ਦੇ ਰੇਟ ਵੀ ਮਾਸ਼ਾਅੱਲਾ ਬਹੁਤ ਕਿਆ ਹੀ ਬਾਤ ਹੈ। ਆਪਾਂ ਲੈਣੀਆਂ ਦੋ ਟੀ-ਸ਼ਰਟ ਤੇ ਬਾਕੀ ਲੈਣਗੇ ਨਿਆਣੇ ਕੱਪੜੇ ਲੀੜੇ। ਤੇ ਆ ਜਾਓ ਆਪਾਂ ਚੱਲਦੇ ਹਾਂ ਅੰਦਰ। ਆ ਗਿਆ ਲਵਾਈਸ ਦਾ ਸਟੋਰ, ਉਹ ਤੇ ਉਹ ਆ ਗਿਆ ਅੱਗੇ ਐਚ ਐਮ, ਤੇ
ਹਾਂਜੀ, ਆ ਗਏ ਆਪਾਂ ਸਟਾਰਟਿੰਗ ਦੇ ਵਿੱਚ ਹੀ ਸਟੋਰ ਜ਼ਾਰਾ ਦੇ ਵਿੱਚ, ਤੇ ਇੱਥੋਂ ਆਪਾਂ ਦੇਖਦੇ ਹਾਂ ਕੋਈ ਨਾ ਕੋਈ ਸ਼ਰਟ ਜਾਂ ਟੀ-ਸ਼ਰਟ ਜੇ ਮਿਲ ਗਈ। ਸ਼ਰਟ ਤੇ ਨਹੀਂ, ਟੀ-ਸ਼ਰਟ ਲਈ ਜਾਊਗੀ। ਤੇ ਕਿਆ ਜਗਮਗ ਜਗਮਗ ਹੋਈ ਪਈ ਹੈ। ਆਹ ਹੈ ਜ਼ਾਰਾ ਦਾ ਸਟੋਰ। ਆਜੋ ਆਪਾਂ ਚੱਲਦੇ ਹਾਂ ਜ਼ਾਰਾ ਦੇ ਸਟੋਰ ਦੇ ਅੰਦਰ। ਆਹ ਆ ਜ਼ਾਰਾ ਦਾ ਸਟੋਰ ਤੇ ਇੱਥੋਂ ਲੈਂਦੇ ਆ ਐਂਟਰੀ ਤੇ ਆਪਾਂ ਦੇਖਦੇ ਹਾਂ ਇੱਥੇ ਕੋਈ ਕੱਪੜਾ ਲੀੜਾ। ਇਹ ਤੇ ਆ ਗਿਆ ਲੇਡੀਜ਼ ਡਿਪਾਰਟਮੈਂਟ। ਆਪਾਂ ਚੱਲਦੇ ਲਾਸਟ ਦੇ ਵਿੱਚ ਜਿੱਥੇ ਜੈਂਟਸ ਆ ਸਾਰੇ। ਹਾਂਜੀ, ਆਪਾਂ ਆ ਗਏ ਉੱਪਰਲੇ ਫਲੋਰ ਤੇ। ਇਹ ਦੋ ਫਲੋਰ ਹੈ, ਠੀਕ ਹੈ ਜੀ। ਤੇ ਇਹਦਾ ਪਹਿਲਾ ਫਲੋਰ ਥੱਲੇ ਤੇ ਦੂਜਾ ਫਲੋਰ ਉੱਤੇ ਆ। ਤੇ ਇਹ ਹੰਸ ਡੁਸ ਡੁਸ ਡੁਸਕਿਸ, ਪਤਾ ਨਹੀਂ ਕੀ ਉਹਦਾ ਨਾਂ ਸੀ, ਹੰਸ ਡੁਸਕਿਸ ਨੇ ਬਣਾਇਆ ਹੈ। ਤੇ ਆਪਾਂ ਜਦੋਂ ਉੱਪਰਲੇ ਪਾਸੇ ਪਹਿਲੀ ਸਟੈਪ ਤੇ ਆ ਜਾਂਦੇ ਹਾਂ ਤੇ ਇੱਥੇ ਬੱਚਿਆਂ ਦੇ ਸਪੀਡ ਪਲਾਟਸ, ਬੱਚਿਆਂ ਦੇ ਖੇਡਣ ਦੀ ਜਗ੍ਹਾ ਵੀ ਬਹੁਤ ਸੋਹਣੀ ਹੈ। ਤੇ ਆਹ ਆ ਇੱਥੇ ਬੱਚੇ ਸਕੂਲ ਕਰਦੇ ਆ ਬਹੁਤ। ਤੇ ਇੱਥੇ ਅਸੀਂ ਜਸਵੀਰ ਭਾਜੀ ਨਾਲ ਪਹਿਲਾਂ ਆਉਂਦੇ ਰਹੇ ਆ ਬਹੁਤ ਜ਼ਿਆਦਾ ਘੁੰਮਣ ਫਿਰਨ। ਘੁੰਮਣ ਫਿਰਨ ਨਹੀਂ, ਉਹ ਉੱਥੇ ਨਾ ਭਾਜੀ ਦਾ ਉਹ ਪੈਕਟ ਪੈਂਦਾ ਹੁੰਦਾ ਸੀ ਤੇ ਉਹਦੇ ਚੱਕਰ 'ਚ ਅਸੀਂ ਆਈਦਾ ਹੁੰਦਾ ਸੀ ਭਾਜੀ ਦੇ ਨਾਲ। ਤੇ ਇੱਥੇ ਆ ਬੱਚਿਆਂ ਦੇ ਸਨੈਕ ਸ਼ਾਪ, ਬੱਚਿਆਂ ਦੇ ਸਟੋਰ ਕੱਪੜਿਆਂ ਦਾ। ਤੇ ਇੱਧਰ ਆ ਇੱਥੇ, ਹਾਂਜੀ ਉਹ ਪ੍ਰਧਾਨ ਜੀ, ਉੱਪਰੋਂ ਲਾਈਟ ਪੈ ਰਹੀ ਹੈ ਸ਼ਾਇਦ ਤੇ ਉਹਦੇ ਕਾਰਨ ਏਦਾਂ ਆ ਰਿਹਾ। ਇਹ ਹੁਣ ਟਿਕਦਾ ਨਹੀਂ ਵਾਗਨ ਦੇ ਵਿੱਚ, ਉਹ ਬਾਹਰ ਰਹਿਣਾ ਹੀ ਪਸੰਦ ਕਰਦਾ ਹੈ, ਭੱਜਦਾ ਹੈ, ਜੇ ਫੜੀਏ ਤੇ ਲੜਦਾ ਹੈ। ਆਹ ਅੱਗੇ ਆ ਗਈ ਆਈਸਕ੍ਰੀਮ ਸ਼ਾਪ। ਕਹਿੰਦੇ ਸਾਨੂੰ ਬਾਹਰ ਖੜੋ ਤੇ ਬਾਹਰ ਆਂਦੇ ਲੇਟ ਗਿਆ ਹੈ। ਤੇ ਆ ਆ ਗਿਆ ਜੀ ਜੁੱਤੀਆਂ ਦਾ ਸਟੋਰ, ਸ਼ਾਪ ਫॉर you. ਤੇ ਇੱਥੇ ਉਹ ਆ ਗਿਆ ਫੁੱਟ ਲੋਕਰ ਬੂਟਾਂ ਦਾ ਸਟੋਰ। ਅੱਗੇ ਆ ਗਿਆ ਪ੍ਰਾਈਮਾਰਕ, ਜਿੱਥੋਂ ਬੱਚਿਆਂ ਦੇ ਬਹੁਤ ਜ਼ਿਆਦਾ ਕੱਪੜੇ ਲਏ ਜਾਂਦੇ ਆ, ਜਿੱਥੇ ਆਪਣੇ ਸਭ ਤੋਂ ਜ਼ਿਆਦਾ ਇੰਡੀਅਨ ਵੀ ਮੇਬੀ ਸ਼ਾਇਦ ਕੰਮ ਕਰਦੇ ਆ। ਇੱਥੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੇਰਵਾ ਹੋਇਆ ਸੀ ਤੇ ਉਦੋਂ ਉਹਨਾਂ ਪੁੱਛਿਆ ਗਿਆ ਸੀ ਕਿ ਇੱਥੇ ਕਿੰਨੇ ਜਣੇ ਕੰਮ ਕਰਦੇ, ਤੇ ਉਦੋਂ ਪੰਜ ਹਜ਼ਾਰ ਦੇ ਨੇੜੇ ਬੰਦਾ ਕੰਮ ਕਰਦਾ ਸੀਗਾ। ਤੇ ਹੁਣ ਤੇ ਮਾਸ਼ਾਅੱਲਾ ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਹੁਣ ਤੇ ਕਿੰਨੇ ਕਰਦੇ ਹੋਣੇ ਆ। ਤੇ ਇੱਥੇ ਜਿਹੜੀ ਗੱਡੀਆਂ ਦੀ ਪਾਰਕਿੰਗ ਦਾ ਜੇ ਹਿਸਾਬ ਲਾਇਆ ਜਾਵੇ ਤੇ ਇੱਥੇ ਦੋ ਤਿੰਨ ਹਜ਼ਾਰ ਤੋਂ ਉੱਤੇ ਗੱਡੀ ਪਾਰਕ ਪਲਾਟਸ ਲੱਗ ਜਾਂਦੀ ਹੈ, ਕਿਉਂਕਿ ਇਹ ਇੱਕ ਸਾਈਡ ਨਹੀਂ ਹੈ, ਦੂਜੀ ਸਾਈਡ ਵੀ ਹੈ, ਦੋ ਸਾਈਡ ਆਇਆ ਇਹਦੀਆਂ, ਇੱਕ ਸਾਈਡ ਸੜਕ ਦੇ ਇੱਧਰਲੀ ਸਾਈਡ, ਇੱਕ ਸਾਈਡ ਸੜਕ ਦੇ ਦੂਸਰੀ ਸਾਈਡ ਹੈ।
ਨਿੱਕਾ ਸਾਡਾ ਛੋਟਾ ਪੰਜਾਬ ਸਿੰਘ ਭੁੱਲਰ, ਤੇ ਇਹ ਵਿਚਾਰਾ ਜਿੱਥੇ ਬਹਾ ਦਈਏ ਉੱਥੇ ਬੈਠਾ ਰਹਿੰਦਾ ਆ, ਪਰ ਪ੍ਰੋਬਲਮ ਦੂਜੇ ਦੀ ਹੁੰਦੀ, ਦੂਜਾ ਬੜਾ ਤੰਗ ਕਰਦਾ ਆ। ਤੇ ਇਹਦਾ ਜਿਹੜਾ ਮਾਲਕ ਇਹ ਮਾਰਕੋ ਵੈਸਟਫੀਲਡ ਜਿਹਦਾ ਨਾਂ ਆ, ਤੇ ਇਹਦੇ ਤਾਂ ਹੀ ਬਾਹਰ ਹਰ ਥਾਂ ਲਿਖਿਆ ਹੋਇਆ ਵੈਸਟਫੀਲਡ, ਕਿਉਂਕਿ ਉਹਦਾ ਜਿਹੜਾ ਮਾਲਕ ਏ ਉਹਦਾ ਨਾਂ ਵੈਸਟਫੀਲਡ ਏ। ਇਹਦੇ ਦੋ ਫਲੋਰ ਏ, ਉੱਪਰ ਵੀ ਹੈ ਤੇ ਥੱਲੇ ਵੀ ਹੈ। ਤੇ ਇਹ ਬਹੁਤ ਹੀ ਜ਼ਿਆਦਾ ਜਿੱਦਾਂ ਕਹਿ ਲਓ ਵੱਡਾ ਸਟੋਰ ਹੈ ਆਸਟਰੀਆ ਦਾ, ਤਕਰੀਬਨ ਜੇ ਕਹਿ ਲਓ ਤਾਂ ਮਤਲਬ ਪਹਿਲੇ ਨੰਬਰ 'ਤੇ ਰਹਿਣ ਵਾਲਾ ਨੰਬਰ ਇੱਕ ਹੈ।
Vosendorf ਦੀ ਰਿਖਟੁੰਗ ਤੇ ਆ ਜਾਂਦਾ ਆ ਸ਼ਾਪਿੰਗ ਸਿਟੀ ਸੂਦ ਤੇ ਵੈਸਟਫੀਲਡ ਤੇ ਬਾਹਰ ਲਿਖਿਆ ਹੋਇਆ ਜਿਹੜਾ, ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਆ। ਤੇ ਇਹ ਹੁਣ ਬਹਾਇਆ ਇਹਨੂੰ ਪੰਘੂੜਿਆਂ ਦੇ ਵਿੱਚ। ਅਸੀਂ ਕਿਹਾ ਚਲੋ ਝੂਟੇ ਲੈ ਲਏ ਥੋੜ੍ਹੇ ਬਹੁਤੇ, ਕਿਉਂਕਿ ਉੱਦਾਂ ਬਹੁਤ ਤੰਗ ਕਰਦਾ, ਭੱਜਾ ਹੀ ਫਿਰਦਾ ਹੈ, ਟਿਕਦਾ ਹੈ ਨਹੀਂ ਹੈ ਮਾਸਾ ਵੀ। ਤੇ ਮੈਂ ਕਿਹਾ ਚੱਲ ਇੱਥੇ ਬਹਿ ਕੇ ਤੇ ਇੱਥੇ ਹੁਣ ਇਹਨਾਂ ਬਹਾਤਾ ਆ, ਤੇ ਮੈਂ ਕਿਹਾ ਚੱਲ ਹੂਟੇ ਮਾਟੇ ਕਰ ਲਏ ਥੋੜ੍ਹੇ ਜਿਹੇ ਵੀ। ਉੱਦਾਂ ਟਿਕਦਾ ਨਹੀਂ ਹੈਗਾ, ਪਤਾ ਨਹੀਂ ਕੀ ਗੱਲ, ਥੋੜ੍ਹਾ ਜਿਹਾ ਨਾ ਜਿੱਦਾਂ ਝੱਕਦਾ ਆ, ਝੱਕਦਾ ਨਹੀਂ ਕਹਿ ਸਕਦੇ, ਜਿੱਦਾਂ ਘਰੇ ਇਕੱਲਾ ਆ। ਪਹਿਲਾਂ ਗੁਰਸਾਂਝ ਸੀ, ਗੁਰਨੂਰ ਸੀ ਨਾਲ, ਤੇ ਲੱਗਾ ਰਹਿੰਦਾ ਸੀ ਹਰ ਜਗ੍ਹਾ, ਤੇ ਹੁਣ ਨਹੀਂ, ਹੁਣ ਥੋੜ੍ਹਾ ਡਰ ਜਾਂਦਾ ਜਿੱਦਾਂ। ਆਹ ਇੱਥੇ ਦੀ ਜਿੱਦਾਂ ਬੱਚਿਆਂ ਦੇ ਖੇਡਣ ਨੂੰ ਸ਼ਪੀਲ ਕਰ ਸਕਦੇ ਤੁਸੀਂ ਆਣ ਕੇ, ਵਿੱਚ ਇੱਕ ਐਰੋ ਦੋ ਐਰੋ ਪਾ ਕੇ ਗੇਮ ਖੇਡ ਸਕਦੇ ਹੋ, ਤੇ ਹਰ ਇੱਕ ਬੱਚੇ ਲਈ ਬਹੁਤ ਵਧੀਆ ਆ। ਲਿਆ ਬੱਚੇ ਲਿਆ ਕੇ ਇੱਥੇ ਖਿਡਾ ਸਕਦੇ ਆ। ਹਾਂ, ਇੱਕ ਬੰਦਾ ਇੱਥੇ ਬੱਚੇ ਛੱਡ ਕੇ ਚੱਲ ਜਾਵੇ ਤੇ ਬਾਕੀ ਜਿਹੜੇ ਸ਼ੋਪਿੰਗ ਕਰਨੀ ਜਿਹਨੇ ਉਹ ਉੱਧਰ ਜਾ ਸਕਦਾ, ਕਿਉਂਕਿ ਇੱਥੇ ਫਿਰ ਬੱਚੇ ਖੇਡਦੇ ਰਹਿਣਗੇ। ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ, ਜੇ ਬੱਚੇ ਨਾਲ ਖੜੀਏ ਤਾਂ ਤੰਗ ਬਹੁਤ ਕਰਦੇ ਆ। ਬਹਾਤਾ ਹੁਣ ਮੋਟਰਸਾਈਕਲ 'ਤੇ ਇਹਨੂੰ, ਤੇ ਇੱਥੇ ਬਹਿ ਕੇ ਮੈਂ ਕਿਹਾ ਹੁਣ ਲੱਗਾ ਰਵੇ, ਨਹੀਂ ਤੇ ਉੱਦਾਂ ਇਹਨੇ ਤੰਗ ਬਹੁਤ ਕਰਨਾ ਹੈ। ਤੇ ਇੱਥੇ ਵੀ ਪਤਾ ਨਹੀਂ ਕੀ ਗੱਲ ਏ, ਜਿੱਦਾਂ ਝੱਕੀ ਜਿਹਾ ਜਾਂਦਾ ਨਾ, ਡਰੀ ਜਿਹਾ ਜਾਂਦਾ, ਪਰ ਵਧੀਆ ਆ, ਇੱਥੇ ਖੇਡਣ ਨੂੰ ਬਹੁਤ ਵਧੀਆ ਹੈ ਬੱਚਿਆਂ ਦੇ। ਤੇ ਇਹ ਸਟੋਰ ਜਿੱਦਾਂ ਕਹਿ ਲਓ ਵੀ ਤੁਸੀਂ ਆਪਾਂ ਇੱਥੇ ਸ਼ਨੇਲ ਉਹ ਵੀ ਆਉਂਦੀ ਏ, ਸ਼ਨੇਲ ਜਿਹੜੀ ਬਾਦਨ ਨੂੰ ਟ੍ਰੇਨ ਜਾਂਦੀ ਹੈ, ਉਹ ਵੀ ਆਉਂਦੀ ਇੱਥੇ। ਤੇ ਵੀਨ ਤੋਂ ਇਹ ਦੋ ਸਟੋਪ ਅੱਗੇ ਆ, ਤੇ ਇਹਦੀ ਟਿਕਟ ਵੱਖਰੀ ਲੱਗਦੀ ਹੈ ਉੱਧਰ ਨੂੰ ਖੜਨੀ ਹੋਵੇ। ਬਸ ਇਹ ਵਧੀਆ ਵੀ ਇਹ ਚੁੱਪ ਰਹਿੰਦਾ, ਇਹ ਨਹੀਂ ਕੋਈ ਸ਼ੈਤਾਨੀ ਕਰਦਾ। ਜੇ ਦੋਵੇਂ ਸ਼ੈਤਾਨੀਆਂ ਕਰਦੇ ਹੋਣ ਫਿਰ ਬਹੁਤ ਔਖਾ ਆ, ਇਹ ਵਿਚਾਰਾ ਚੁੱਪ ਰਹਿੰਦਾ ਆ, ਬਸ ਹੱਸ ਹੁੱਸ ਕੇ ਤੇ ਠੀਕ ਹੈ। ਚਲੋ ਜੀ, ਇਹ ਲੱਗਾ ਆ ਹੁਣ ਇੱਥੇ ਖੇਡੀਆਂ ਕਰਨ, ਤੇ ਇਹਨੂੰ ਮਾੜਾ ਜਿਹਾ ਇੱਥੇ ਖਿਡਾਇਆ। ਚਲ ਹੁਣ ਇਹ ਆ, ਨਹੀਂ ਤੇ ਇਹਨੇ ਬੂਟ ਲਾਹ ਤੇ ਜਰਾਬਾਂ ਲਾਹਤੀਆਂ, ਬਸ ਕਹਿੰਦਾ ਮੈਂ ਭੱਜੀ ਜਾਣਾ, ਭੱਜੀ ਜਾਣਾ। ਹੁਣ ਬੱਚੇ ਨੂੰ ਫੜਨ ਦੀ ਇੰਨੀ ਐਨਰਜੀ ਹੈ ਨਹੀਂ ਹੈ, ਬੱਚੇ 'ਚ ਐਨਰਜੀ ਹੁੰਦੀ ਜ਼ਿਆਦਾ, ਇਹਨੂੰ ਤਾਂ ਬੱਚੇ ਨੂੰ ਚਾਹੀਦਾ ਘੱਟੋ ਘੱਟ ਦੋ ਤਿੰਨ ਬੰਦੇ ਫੜਨ ਲਈ, ਕਿਉਂਕਿ ਇੱਕ ਬੰਦਾ ਤਾਂ ਫੜ ਹੀ ਨਹੀਂ ਸਕਦਾ, ਤੇ ਇੱਕ ਬੰਦੇ ਨੂੰ ਫੜਨਾ ਔਖਾ ਆ। ਇੱਥੇ ਗੇਮਾਂ ਗੂਮਾਂ ਖੇਡਣ ਡਿਆ ਹੁਣ, ਤੇ ਇਹ ਆ ਵੀ ਚੱਲ ਦਿਲ ਲਾਈ ਰੱਖਦਾ ਆ, ਵਧੀਆ ਆ। ਤੇ ਇੱਥੇ ਲਿਆ ਕੇ ਬੱਚੇ ਚਲੋ ਖੇਡਦੇ ਰਹਿੰਦੇ ਆ, ਸ਼ਪੀਲ ਕਰਦੇ ਰਹਿੰਦੇ ਆ, ਤੇ ਹੱਸਦੇ ਟੱਪਦੇ ਨੱਪ ਨੱਚਦੇ ਆ। ਨਹੀਂ ਤੇ ਉੱਦਾਂ ਤਾਂ ਤੁਹਾਨੂੰ ਪਤਾ ਹੀ ਹੈ ਬੱਚੇ ਦੀ, ਜਦੋਂ ਬੱਚਾ ਨਵਾਂ ਨਵਾਂ ਤੁਰਨ ਲੱਗਦਾ ਉਹਦੀ ਕੇਅਰ ਜ਼ਿਆਦਾ ਹੋ ਜਾਂਦੀ ਹੈ। ਜਦੋਂ ਬੱਚਾ ਬੈਠਾ ਰਹਿੰਦਾ ਜਾਂ ਜਿੱਦਾਂ ਵੀ ਹਜੇ ਰਿੜਨ ਨਹੀਂ ਲੱਗਦਾ ਉਦੋਂ ਗੱਲ ਹੋਰ ਹੈ, ਜਦੋਂ ਬੱਚਿਆਂ ਨੂੰ ਕਈ ਕਹਿੰਦੇ ਨਵੇਂ ਨਵੇਂ ਪੈਰ ਲੱਗਦੇ ਨਾ, ਉਹ ਜ਼ਿਆਦਾ ਹੀ ਥੋੜ੍ਹਾ ਹੋ ਜਾਂਦਾ ਆ। ਹੁਣ ਤੇ ਚਲੋ ਲੱਗਾ ਆ ਇੱਥੇ ਬੈਠਾ ਹੈ ਤੇ ਟਿਕਾਈ ਹੈ, ਨਹੀਂ ਤੇ ਜਦੋਂ ਹੀ ਇਹਨੇ ਥੱਲੇ ਉਤਰਨਾ ਆ ਬਸ ਇਹਨੇ ਭੱਜਣਾ ਸ਼ੁਰੂ ਕਰ ਦੇਣਾ ਆ।
ਤੇ ਇਹਦੇ ਪਿੱਛੇ ਭੱਜ ਭੱਜ ਆਪਣਾ ਵੇਟ ਘਟਣ ਲੱਗ ਪਿਆ ਆ। ਤੇ ਵਧੀਆ, ਉਹ ਵੇਖੋ ਕਿੱਧਰ ਚਲ ਗਿਆ ਆ। ਰੁਕਦਾ ਤੇ ਇੱਕ ਮਿੰਟ ਵੀ ਹੈ ਨਹੀਂ ਤੇ ਭੱਜਾ ਹੀ ਜਾਂਦਾ, ਭੱਜਾ ਹੀ ਜਾਂਦਾ, ਜਿੱਧਰ ਮਰਜ਼ੀ ਭੱਜਾ ਜਾਂਦਾ। ਇਹ ਨਹੀਂ ਵਹਿੰਦਾ ਅੱਗੇ ਭਾਵੇਂ ਥਮਲਾ ਹੀ ਆ ਜੇ, ਉਹਦੇ ਵਿੱਚ ਹੀ ਵੱਜ ਜੇ, ਪਰ ਇਹਨੇ ਭੱਜਾ ਹੀ ਜਾਣਾ, ਭੱਜਾ ਹੀ ਜਾਣਾ। ਹੁਣ ਆਪਾਂ ਨੂੰ ਲੱਗ ਗਈ ਭੁੱਖ, ਹੁਣ ਆਪਾਂ ਚੱਲਦੇ ਹਾਂ, ਕੁਛ ਨਾ ਕੁਛ ਖਾਂਦੇ ਹਾਂ, ਪੀਂਦੇ ਹਾਂ, ਕਿਉਂਕਿ ਭੁੱਖ ਬਹੁਤ ਲੱਗੀ ਹੈ। ਆਹ ਵੇਖੋ ਕਫੇ ਬਾਹਰ ਤੇ ਕਿੱਡਾ ਸੋਹਣਾ ਬਣਾਇਆ ਉਹਨਾਂ ਨੇ ਲਾ ਕੇ ਪੱਤੇ ਪੱਤੇ ਹਰੇ ਹਰੇ। ਤੇ ਇੱਥੇ ਲੋਕ ਬੀਰਾਂ, ਕੋਲਾ, ਜੂਸ, ਯੇ ਵੋ ਵਗੈਰਾ ਪੀਣ ਡੇ ਆ ਬਹਿ ਕੇ। ਤੇ ਆਹ ਸਾਡਾ ਸ਼ਦਾਈ ਬੱਚਾ ਵੇਖੋ, ਕਹਿੰਦਾ ਬਸ ਮੈਂ ਖੇਡਣਾ ਹੈ। ਜਿੱਦਾਂ ਕਹ ਲਓ ਠੰਡਾ ਠੰਡਾ ਹੈ ਥੱਲੇ ਤੇ ਬੜਾ ਵਧੀਆ ਲੱਗਦਾ, ਪੈਰਾਂ ਨੂੰ ਲੱਗਦਾ ਹੈ। ਤੇ ਹੁਣ ਮੈਂ ਬਰਗਰ ਬਸਟੇਲ ਕਰਾ ਕੇ ਆਇਆ, ਮੈਂ ਕਿਹਾ ਚੱਲ ਕੁਛ ਖਾਂਦੇ ਹਾਂ, ਪੀਂਦੇ ਹਾਂ। ਤੇ ਇੱਥੋਂ ਬਰਗਰ ਲਏ ਆ ਹੁਣ, ਤੇ ਨਾਲ ਲਿਆ ਆਪਾਂ ਜੂਸ, ਲੈਮਨ ਜੂਸ। ਤੇ ਇਹਨੂੰ ਮੈਂ ਕਿਹਾ ਚੱਲ ਮਾੜੇ ਮੋਟੇ ਪੋਮਸ ਖਵਾ ਦਿੰਦੇ ਹਾਂ, ਤੇ ਇਹ ਚੱਲ ਵੀ ਇਹ ਵੀ ਥੋੜ੍ਹਾ ਬਹੁਤਾ ਖਾ ਪੀ ਲਵੇ। ਹੁਣ ਕੁਰਸੀ ਦੀ ਬਣਾ ਦਿਓ ਰੇਲ, ਸਾਰੇ ਦੇ ਕੰਨ ਕੰਨਾਂ 'ਚ ਆਵਾਜ਼ ਜਾਣ ਲੱਗ ਪੈਣੀ। ਲਓ ਜੀ, ਇਹ ਤੇ ਹੋ ਗਿਆ ਧੋਖਾ ਸਾਡੇ ਨਾਲ, ਐਡੇ ਐਡੇ ਵੱਡੇ ਪੋਮਸ ਕੱਟ ਤੇ, ਇਹ ਤੇ ਉਂਗਲਾਂ ਨਾਲੋਂ ਵੀ ਮੋਟੇ ਪੋਮਸ ਹੈ। ਇੱਦਾਂ ਖਾਣੇ ਕਿਵੇਂ ਆ ਐਡੇ ਵੱਡੇ ਪੋਮਸ? ਨਾਲੇ ਸਾਡੇ ਨਾਲ ਹੋ ਗਿਆ ਧੋਖਾ, ਬਰਗਰ ਤੇ ਦੇ ਦਿੱਤਾ, ਅਸੀਂ ਮੰਗਾਏ ਦੋਵਾਂ ਨੇ ਵੈਜ ਬਰਗਰ, ਤੇ ਬਰਗਰ ਦੇ ਵਿੱਚ ਟਿੱਕੀ ਹੈ ਨਹੀਂ, ਇਕੱਲੇ ਉਹ ਪਿਆਜ਼ ਪਾ ਕੇ, ਖੀਰਾ ਜਿਹਾ ਪਾ ਕੇ, ਉਹ ਵੀ ਉਬਾਲ ਕੇ, ਜਿੱਦਾਂ ਤੇਲ ਨਾਲ ਕਹਿੰਦੇ ਫਰਾਈ ਕਰਕੇ।
ਜੋਰੇ ਨੇ ਕਰ ਕਰਕੇ ਤੰਗ ਤੇ ਮਤਲਬ ਨੈਕਸਟ ਟਾਈਮ ਜਦੋਂ ਅਸੀਂ ਆਉਣਾ ਤੇ ਗੋਰੇ ਲਈ ਸੰਗਲ ਲੈ ਕੇ ਆਉਣਾ ਜੋਰੇ ਲਈ, ਤੇ ਇਹਨੂੰ ਸੰਗਲ ਨਾਲ ਬੰਨ੍ਹ ਦਿਆ ਕਰਨਾ ਹੈ, ਠੀਕ ਹੈ? ਤੇਰੇ ਲਈ ਸੰਗਲ ਲੈ ਕੇ ਆਵਾਂ ਕਰਾਂਗੇ ਨੈਕਸਟ ਟਾਈਮ। ਤੇ ਹੁਣ ਆਪਾਂ ਚੱਲੇ ਘਰਾਂ ਨੂੰ, ਵਾਪਸੀ ਕਰਤੀ। ਮੈਂ ਕੁਛ ਵੀ ਨਹੀਂ ਲਿਆ ਇਹਨਾਂ ਵਾਸਤੇ, ਜੋ ਮਾੜਾ ਮੋਟਾ ਲਿਆ ਆ ਉੱਥੋਂ ਪ੍ਰਾਈਮਾਰਕ ਤੋਂ ਤੇ ਸੀ ਐਂਡ ਏ ਤੋਂ। ਤੇ ਹੁਣ ਆਪਾਂ ਚੱਲੇ ਘਰਾਂ ਨੂੰ ਵਾਪਸ। ਤੇ ਓਕੇ ਜੀ, ਬਾਏ। ਇਹ ਵਲੋਗ ਇੱਥੇ ਖਤਮ ਕੀਤਾ ਜਾਂਦਾ। ਆਏ ਬਾਬਾ ਕਰ ਦੋ, ਬਾਬਾ ਕਰ ਦੋ, ਬਾਬਾ ਕਰ ਦੋ, ਬਾਬਾ ਬਾਬਾ ਬਾਬਾ।